ਮਾਰਸ਼ਲ ਤੁਹਾਡੇ ਪ੍ਰਟਕਾਰਾ ਸਾਬ ਕੰਮਟ ਆ ਗਈ ਜੇ ਨਾ ਅੱਗੇ ਨਿਕਲਦੇ ਤਾਂ ਸਾਰਾ ਘਰ ਇਹਨਾਂ ਤੋਂ ਆ ਕੇ ਹੂੰ ਇਹ ਨਿਊਜ਼ ਕੈਂਟ ਦੇ ਮਾਰੇ ਕੋਪੀ ਪੈਨ ਨਹੀਂ ਚੱਕ ਹੋਇਆ ਮੈਂ ਤੇ ਕਾਪੀ ਵੀ ਲੈ ਆਇਓ ਉਤੇ ਨਾ ਨਾਮ ਲਿਖਣੇ ਸਾਰੇ ਜਿੰਨੇ ਇੱਥੇ ਆਪਣੇ ਕੱਲ ਦੱਸ ਕੇ ਜਾਣੇ ਹੋਰੋ ਪਹਿਲੀ ਬੱਸ ਲੱਗ ਲੈਣ ਉਹਨਾਂ ਨੂੰ ਕੌਣ ਪਿਆਰਾ ਹੈ ਆਹ ਲਾ ਲੀਂ ਅੱਛਾ ਤਾਇਆ ਜੰਮਰ ਬਸਵਾ ਆ ਗਿਆ ਆ ਰੁਕਾਵੇ ਰੋਕੋ ਮਿਲਦੇ ਚਾਹ ਤੂੰ ਬਾਤ ਕਰਨੀ ਕਰਦੇ ਨਹੀਂ ਮੈਂ ਕੱਪ ਦੇ ਸਿਆਹਣੇ ਦਾਲਣਾ ਸਭ ਲਈ ਜਰਨਲ ਅਗੋਸਟ ਸਰ ਕੀ ਨਾਮ ਆਪਣਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਉਤਾਰ ਸੈਣੀ ਆ ਅੱਜ ਕਿੱਥੇ ਖੜੇ ਆ ਜੀ ਅਸੀਂ ਲਾਹੌਰਬਾਦ ਪਿੰਡ ਚ ਖੜੇ ਆ ਕੀ ਕਹਿੰਦੇ ਹਨ ਬੋਤਰੀ ਹੁਣ ਕੀ ਹੋਇਆ ਹੋਇਆ ਇਹ ਐਨ ਐਚ ਵਾਲੇ ਕਬਜ਼ੇ ਲੈਣ ਆਏ ਹੋਏ ਨੇ ਜਿਨ੍ਹਾਂ ਨੂੰ ਤਾਂ ਇਹਨਾਂ ਨੇ ਪੈਸੇ ਦਿੱਤੇ ਜਿਹੜੇ ਲੋਕਾਂ ਨੇ ਪੈਸੇ ਲੱਲੇ ਉਹਨਾਂ ਦਾ ਤਾਂ ਕਬਜ਼ਾ ਲੈਣ ਜਾਂ ਨਾ ਲੈਣ ਮੇਰਾ ਪੈਟਰੋਲ ਬੰਬਾ ਮੈਨੂੰ ਐਗਰੀਕਲਚਰ ਦਾ ਮੁਆਵਜ਼ਾ ਦਿੰਦੇ ਸਕੇ ਮੈਂ ਮੁਆਵਜ਼ਾ ਲਿਆ ਨਹੀਂ ਕਿਉਂਕਿ ਮੈਨੂੰ ਕਮਰਸ਼ੀਅਲ ਦਾ ਮੁਆਵਜ਼ਾ ਚਾਹੀਦਾ ਅੱਜ ਤੱਕ ਇਹਨਾਂ ਆਲਾ ਕੇ ਫੋਰਸ ਲੈ ਕੇ ਮੇਰੀ ਕੰਦ ਵੀ ਢਾਤੀ ਇਹਨਾਂ ਨੇ ਹੋਰ ਨੁਕਸਾਨ ਕੀਤਾ ਆ ਤੇ ਇਹ ਜ਼ੁਲਮ ਹੋ ਰਿਹਾ ਧੱਕਾ ਹੋ ਰਿਹਾ ਸਾਡੇ ਨਾਲ ਇਸ ਸਬੰਧ ਵਿੱਚ ਕੋਈ ਇੱਥੇ ਪੁਲਿਸ ਅਧਿਕਾਰੀ ਜਾਂ ਹੋਰ ਕੋਈ ਅਧਿਕਾਰੀ ਪਹੁੰਚਾ ਮੈਂ ਹੰਨੇ ਸਗਾ ਮੇਰੇ ਪਿੱਛੋਂ ਇੱਥੇ ਪਿੰਡ ਵਾਲਿਆਂ ਨੇ ਬਥੇਰਾ ਰੋਕਿਆ ਆ ਮੁਰੇ ਅੜੇ ਇਹਨਾਂ ਦੇ ਪੁਲਿਸ ਦੇ ਅਫਸਰ ਨਾਲ ਲੈ ਕੇ ਆਏ ਹੋਏ ਸਗੇ ਠੀਕ ਹੈ ਤੇ ਕੀ ਹੁਣ ਇਸ ਸੰਬੰਧੀ ਕੋਈ ਸ਼ਿਕਾਇਤ ਤੁਸੀਂ ਕਰੋਗੇ ਜਾਂ ਤੁਹਾਨੂੰ ਕਹੂੰਗ ਬਿਲਕੁਲ ਦਮਾਂਗੇ ਅਸੀਂ ਨਹੀਂ ਇੱਧਾ ਕਬਜ਼ਾ ਲੈਣ ਦਿੰਦੇ ਤਾਂ ਬਹੁਤ ੱਕਾ ਸੀ ਹਾਈ ਕੋਰਟ ਚ ਰਿਟ ਪਾਈ ਹੋਈ ਆ ਉਹਦੀ ਤਰੀਕਾ ਪੈ ਰਹੀਆਂ ਹੱਲੇ ਉੱਥੇ ਕੋਈ ਫੈਸਲਾ ਨਹੀਂ ਹੋਇਆ ਤੇ ਬਿਨਾਂ ਦੱਸੇ ਪੁੱਛੇ ਕੋਈ ਸਾਨੂੰ ਨੋਟਿਸ ਨਹੀਂ ਦਿੱਤਾ ਕੋਈ ਕੁਛ ਨਹੀਂ ਇਹਨਾਂ ਨੇ ਆ ਕੇ ਅਜ ਕੰਦਾ ਢਾਤੀਆਂ ਸਾਡੀਆਂ ਮਸ਼ੀਨਾਂ ਲੈ ਕੇ ਆ ਕੇ ਮੰਗਤੀ ਕਰਦੇ ਮੰਗ ਕਿ ਸਾਨੂੰ ਜਿਹੜਾ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ ਅਸੀਂ ਕਬਜ਼ੇ ਦੇਣ ਨੂੰ ਤਿਆਰ ਆਂ ਸਾਰਾ ਪਿੰਡ ਦੇਣ ਨੂੰ ਤਿਆਰ ਹੈ ਪਰ ਜਿਹਦਾ ਜੋ ਕਰ ਜਾ ਸਾਹਮਣੇ ਦੁਕਾਨਾਂ ਨੇ ਕਮਰਸ਼ੀਅਲ ਨੇ ਇਹਨਾਂ ਨੂੰ ਚਾਹੀਦਾ ਬਰਾਨੀ ਦਾ ਦਈ ਜਾ ਰਹੇ ਨੇ ਮੌਰਜਾ ਮੇਰਾ ਪੈਟਰੋਲ ਪਰਮ ਇਹਨਾਂ ਨੇ ਸ਼ੋਅ ਹੀ ਨਹੀਂ ਕੀਤਾ ਕਹਿੰਦੇ ਹੈ ਹੀ ਨਹੀਂ ਜੀ ਕਾਗਜ਼ਾਂ 'ਚ ਜਦੋਂ ਤੁਹਾਡਾ ਪੈਟਰੋਲ ਪਰਮ ਲੱਗਾ ਜੀ ਜੀ ਲਈ ਕਮਰਸ਼ੀਅਲ ਕਰਾ ਕੇ ਹੀ ਲੱਗਾ ਸੀ ਬਿਲਕੁਲ ਕਮਰਸ਼ੀਅਲ ਉਦਾਂ ਲੱਗਦਾ ਹੀ ਨਹੀਂ ਜੀ ਐਨਓਸੀਆਂ ਲੈ ਕੇ ਡੀਸੀ ਤੋਂ ਸਾਰਾ 8-10 ਵਿਭਾਗਾਂ ਤੋਂ ਹੁੰਦੀ ਆ ਸੀਐਲਜੂ ਹੁੰਦੀ ਆ ਕੀ ਲੱਗਦਾ ਕੀ ਹੁਣ ਇਹ ਧੱਕਾ ਕਰ ਰਿਹਾ ਬਹੁਤ ਧੱਕਾ ਜੀ ਧੱਕਾ ਹੀ ਹੋ ਰਿਹਾ ਹੋਰ ਕੀ ਹੋ ਰਿਹਾ ਠੀਕ ਹੈ ਮੁਆਵਜ਼ਾ ਦੇ ਦੇਣ ਲੈ ਲੈਣ ਕਵਚਾ ਸਾਨੂੰ ਕੋਈ ਚੱਕਰ ਨਹੀਂ ਕੋਈ ਤਰਾਜ ਨਹੀਂ ਜੋ ਬਣਦਾ ਮੁਆਵਜ਼ਾ ਉਹ ਤਾਂ ਦਿੱਤਾ ਜਾਵੇ ਜੀ ਕਿਹਨਾ ਆਪਣਾ ਸਭ ਨੂੰ ਚਾਨੀ ਸ਼ਰਮਾ ਆ ਕੀ ਘਟਨਾ ਹੋਈ ਹੈ ਇੱਥੇ ਇਕੱਠੇ ਸਾਰਾ ਪਿੰਡ ਸਰ ਇਕੱਠੇ ਸਾਰਾ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਕੁਛ ਨਹੀਂ ਦਿੱਤਾ ਨਾ ਹੀ ਅਸੀਂ ਕੋਈ ਮੁਆਵਜ਼ਾ ਲਿਆ ਕਿਉਂਕਿ ਸਾਡਾ ਜਿਹੜਾ ਸਰ ਮੀਰਾ ਦੇਖੋ ਘਰ ਤੁਸੀਂ ਸਾਡੇ ਸਾਹਮਣੇ ਕੰਧ ਦੇਖ ਸਕਦੇ ਸਾਡੀ ਕੰਧ ਸਾਰੀ ਟਾਕੇ ਚੱਲੇ ਗਏ ਇਹ ਕੁਛ ਨ ਕੁਛ ਦਸੀ ਦਸਿਆ ਨੀ ਨਾ ਨੀ ਆਈ ਸੀ ਇਹ ਕਾਲੇ ਦਾ ਸਰ ਇਹ ਸਾਰੇ ਡੀਸੀ ਆਫਿਸ ਤੋਂ ਹੀ ਆਏ ਹੋਏ ਸੀ ਬੰਦੇ ਇਹ ਨੈਸ਼ਨਲ ਹਾਈਵੇ ਜਿਹਨੂੰ ਕਹਿੰਦੇ ਆ ਇਹ ਹਾਂਜੀ ਨਾ ਅੱਗੇ ਕੁਛ ਨਹੀਂ ਬੋਲੇ ਕੱਖ ਨਹੀਂ ਅਸੀਂ ਸਾਰੇ ਅੰਦਰ ਸੀਗੇ ਅੰਦਰ ਬੈਠੇ ਸੀ ਸਿੱਧੀ ਆ ਕੇ ਇਹਨੇ ਅੱਗੇ ਪਲਟੋਚੇ ਜਣਾ ਸਟਾਰਟ ਕਰ ਦਿੱਤਾ ਤੁਸੀਂ ਅੰਦਰ ਸੀ ਉਸ ਵੇਲੇ ਹਾਂਜੀ ਅੰਦਰ ਹੀ ਸੀਗੇ ਸਾਰੇ ਅਸੀਂ ਸਾਡਾ ਕਿ ਲੱਗੋ ਅੰਦਰ ਸੀ ਤੁਹਾਡੀ ਕੰਧ ਆ ਦਿੱਤੀ ਉਹਨਾਂ ਨੇ ਜਦੋਂ ਨੋਟਿਸ ਦਵਾ ਤੁਹਾਨੂੰ ਆਗੇ ਪਹਿਲਾਂ ਉਸ ਹੀ ਕੋਈ ਸੜੀਆਂ ਬੁੱਕ ਗੁੰਡਾ ਗੱਡੀ ਕਰ ਰਿਹਾ ਹੈ ਔਰ ਮੇਰੇ ਭਾਜੀ ਜੀ ਮੇਰਾ ਬ੍ਰਦਰ ਜਿਹੜਾ ਆ ਕੇ ਮੋੜੇ ਖੜਾ ਹੋ ਗਿਆ ਬਲਡੋజర్ ਦੇ ਅੱਗੇ ਕਿ ਨਹੀਂ ਕੰਦੀ ਹਟਾਣੀ ਹੈਗੀ ਤਾਂ ਜਿਹੜਾ ਨਾਲ ਦਾ ਇੱਕ ਬੰਦਾ ਸੀਗਾ ਜਿਹਨੇ ਬਲੂ ਟਰਬਨ ਬੰਨੀ ਹੋਈ ਸੀ ਉਹ ਕਹਿੰਦਾ ਚਲਾ ਦਿਓ ਇੱਥੇ ਉਹ ਬੋਲਿਆ ਇਹਦੇ ਉੱਤੇ ਬਲਡੋజర్ ਚਲਾ ਦਿਓ ਕੀ ਗੱਲ ਕਿਉਂ ਚਲਾ ਦਈਏ ਜੀ ਅਸੀਂ ਮੁਆਵਜ਼ਾ ਨਹੀਂ ਲਿਆ ਜਿਹਨੇ ਮੁਆਵਜ਼ਾ ਸੀ ਉਹ ਹਟਾਓ ਜਾ ਕੇ ਅਸੀਂ ਮੁਆਵਜ਼ਾ ਲਿਆ ਕੋਈ ਵੀ ਤੁਹਾਡੇ ਕੇਸ ਚੱਲਦੇ ਆ ਸਰ ਸਰ ਸਾਡੇ ਕੇਸ ਚੱਲਦੇ ਸਰ ਐਕਚੁਅਲੀ ਸਾਡੀ ਜਗ੍ਹਾ ਉਹ ਆ ਹੈ ਅਸੀਂ ਪਿਜਵਾੜੀ ਚ ਕਰ ਰਹੇ ਤੁਹਾਨੂੰ ਦਿਖਦਾ ਪਿਆ ਆ ਔਰ ਸਾਡੀ ਜਗ੍ਹਾ ਦੇ ਕਿਲਾ ਬਰੂਨ ਚ ਬੀਲ ਆਦਾ ਧੱਕਾ ਕਰ ਰਹੀ ਹੈ ਧੱਕਾ ਬਿਲਕੁਲ ਹੀ ਧੱਕਾ ਕਰ ਰਹੀ ਤੁਸੀਂ ਦੇਖੀ ਲੋ ਸਰ ਅਸੀਂ ਸਾਰੇ ਅੰਦਰ ਬੈਠੇ ਹੋਏ ਆ ਤੇ ਸੀਸ਼ ਸ਼ਰੀਆਮ ਆ ਕਿ ਬਲਡੋਜਰ ਨੇ ਕੰਦਾ ਕਾਂ ਲਾ ਪੇ ਜੇ ਮੰਨ ਲਓ ਸੀ ਘਰ ਨਾਲੋਂ ਪੂਰਾ ਪੂਰਾ ਘਰ ਟਾ ਜਾਂਦੇ ਤੁਸੀਂ ਪਲੀਜ਼ ਦੇਖੋ ਇਹ ਦਿਖਾਓ ਤੇ ਇਹਨਾਂ ਨੂੰ ਕਿਵੇਂ ਕੰਮ ਘਟਾਈ ਇਹਨਾਂ ਨੇ ਸਭ ਨਿਆਣੇ ਬਜ਼ੁਰਗ ਸਾਰੇ ਸੀਗੇ ਅੰਦਰ ਸਰ ਮੇਰੇ ਮੇਰੇ ਤਾਇਆ ਜੀ ਕੋਈ ਤੋਰ ਨਹੀਂ ਹੁੰਦਾ ਉਹ ਬੀਲ ਚੇਰਤੇ ਆ ਤੇ ਨੇ ਮੇਤੇ ਇਹਨਾਂ ਨੇ ਮੇਰੇ ਬ੍ਰਦਰ ਨੂੰ ਕੀ ਕੀਤਾ ਕਹਿੰਦੇ ਬਲਡੋਜਰ ਜਦਾ ਇਹਨਾਂ ਦੀ ਹਿੰਮਤ ਕਿਤਾ ਹੁੰਦੀ ਮੇਰੇ ਭਰਾਵਾਂ ਦਾ ਕਹਿਣ ਦੀ ਕੀ ਲੱਗਦਾ ਧੱਕਾ ਸ਼ਰੀਆਮ ਕਰ ਸਰ ਤੁਸੀਂ ਆਪ ਹੀ ਸਰ ਬਿਸ਼ਰੀਆਮ ਹੀ ਕਰ ਹੁਣ ਇਸ ਸੰਬੰਧ ਵਿੱਚ ਕੋਈ ਸ਼ਿਕਾਇਤ ਵੀ ਕਰੋਗੇ ਨਹੀਂ ਸ਼ਿਕਾਇਤ ਕਰਾਂਗੇ ਸੱਤ ਮੈਂ ਖੱਤਰੋ ਕੇ ਇਹੀ ਬੇਨਤੀ ਕਰਦੀ ਹਾਂ ਡੀਸੀ ਮੈਡਮ ਨੂੰ ਪਲੀਜ਼ ਪਹਿਲਾਂ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਹੀ ਆਪ ਬਲਡੋਜ਼ਰ ਭੇਜੋ ਜੇ ਜੇ ਕਿਸੇ ਨੂੰ ਮੁਆਜਰਾ ਵੀ ਬੰਦੇ ਦਾ ਮੁਆਜਰਾ ਲੱਗੋ ਸਹੀ ਮੋੜ ਦਿੱਤਾ ਜਾਵੇ ਜੇ ਕਮਰਸ਼ੀਅਲ ਦਾ ਕਮਰਸ਼ੀਅਲ ਦਾ ਮੁਆਜਰਾ ਦਿੱਤਾ ਜਾਵੇ ਜੇ ਕਿਸੇ ਦਾ ਮਤਲਬ ਕਿ ਅਬ ਐਗਰੀਕਲਚਰ ਜੋ ਤੁਸੀਂ ਐਗਰੀਕਲਚਰ ਚ ਪਾ ਦਿੱਤੀ ਹੋਈ ਐ ਵੈਸੇ ਜਗ੍ਹਾ ਜਗ੍ਹਾ ਇਹਨਾਂ ਨੇ ਐਗਰੀਕਲਚਰ ਚ ਪਾ ਦਿੱਤੀ ਕੋਈ ਇੱਕ ਰਿਕਾਰਡਰ ਨੇ ਪਹਿਲਾਂ ਚੱਕਿਆ ਨਹੀਂ ਹੈਗਾ ਜਿਹਨਾਂ ਦਾ 1970 1973 ਦੀ ਰਿਪੋਰਟ ਚੱਲਦੇ ਸੀਗੇ ਉਹੀ ਜਿਵੇਂ ਚੱਲਿਆ ਮੇਰੇ ਨਾਲ ਹੀ ਕਾਂਠੀ ਜੀ ਖੜੇ ਆ ਇਹਨਾਂ ਦੀ ਜਿਹੜੀ ਜਗ੍ਹਾ ਕਮਰਸ਼ੀਅਲ ਦੇ ਵਿੱਚ ਹੀ ਆ ਫਿਰ ਵੀ ਚੱਕਿਆ ਐਗਰੀਕਲਚਰ ਚ ਪਾਤੀ ਆ ਕੀ ਨਾਂ ਕੀ ਤੁਹਾਡਾ ਜੀ ਮੇਰਾ ਨਾਮ ਸਰਬਜੀਤ ਖੋਰਾ ਜੀ ਹੋਇਆ ਸੀਗਾ ਤੁਹਾਡਾ ਮਕਾਨ ਕਿੱਥੇ ਤੁਹਾਡਾ ਮੈਂ ਸਰ ਸਾਡੀ ਦੁਕਾਨਾਂ ਆ ਦੋ ਤਰੁਣ ਬੁਟੀਕ ਦੇ ਨਾਂ ਤੇ ਸਾਡੀਆਂ ਦੁਕਾਨਾਂ ਚੱਲਦੀਆਂ ਆ ਅਸੀਂ ਲਾਲੋਬੇ ਮਤਲਬ 2016 17 ਦੇ ਵਿੱਚ ਅਸੀਂ ਆਪਣਾ ਲਈ ਸੀਗੀ ਦੁਕਾਨ ਠੀਕ ਆ ਅਸੀਂ ਛੱਤੀ ਆ ਸਾਰਾ ਕੁਝ ਕੀਤਾ ਆ ਉੱਥੇ ਅਸੀਂ ਜਿਹੜੀ ਰਜਿਸਟਰੀ ਕਰਾਈ ਸੀ ਕਮਰਸ ਦੀ ਰਜਿਸਟਰੀ ਕਰਾਈ ਸੀ ਕਮਰਚ ਔਰ ਆਬਾਦੀ ਦੀ ਰਜਿਸਟਰੀ ਕਰਾਈ ਸੀ ਤੇ ਸਾਨੂੰ ਇਹ ਨਹੀਂ ਸੀ ਪਤਾ ਵੀ ਇਹਨਾਂ ਨੇ ਸਾਡੇ ਨਾਲ ਧੋਖਾ ਕਰਨਾ ਆ ਠੀਕ ਆ ਸਾਡਾ ਕੰਮ ਬੜਾ ਵਧੀਆ ਚੱਲਦਾ ਆ ਸਾਡੇ ਮੇਰੇ ਕੋਲ ਬੱਚੇ ਸਿੱਖਦੇ ਆ ਸਿੱਖ ਕੇ ਕੰਮ ਕਰਦੇ ਆ ਸਾਡਾ ਰੋਜਗਾਰ ਦਾ ਜਿਹੜਾ ਸਾਧਨ ਹੈਗਾ ਆ ਉਹ ਅਸੀਂ ਉਹਦੇ ਸਿਰ ਤੇ ਅਸੀਂ ਆਪਣੇ ਬੱਚੇ ਪਾਲਨੇ ਆ ਠੀਕ ਆ ਤੇ ਸਾਨੂੰ ਜਦੋਂ ਇਹਨਾਂ ਨੇ ਕਿਹਾ ਕਿ ਮਤਲਬ ਜਿਹੜੀਆਂ ਜਿਹੜੀਆਂ ਤੁਹਾਡੀਆਂ ਦੁਕਾਨਾਂ ਰੂਟ ਚ ਆ ਚੁੱਕੀਆਂ ਆ ਸਾਨੂੰ ਤਾਂ ਸਰ ਕੋਈ ਇਦਾਂ ਡਰੇ ਹੀ ਨਹੀਂ ਸੀ ਕਿਉਂਕਿ ਅਸੀਂ ਕਮਰਚ ਦੀ ਰਜਿਸਟਰੀ ਕਰਾਈ ਹੋਈ ਸਾਨੂੰ ਇਹਦੇ ਵਿੱਚ ਕੋਈ ਡਰ ਨਹੀਂ ਹੈਗਾ ਪਰ ਫਿਰ ਵੀ ਇਹ ਸਾਡੇ ਨਾਲ ਧੱਕਾ ਕਰਦੇ ਆ ਜਦੋਂ ਆਂਦੇ ਆ ਕਹਿੰਦੇ ਤੁਸੀਂ ਦੇਖੋ ਜੀ ਸ ਕਲਚਰ ਦਾ ਔਰ ਬਰਾਨੀ ਦਾ ਜਦ ਕਿ ਅਸੀਂ ਸਾਰੀਆਂ ਜਿਹੜੀ ਰਜਿਸਟਰੀ ਹੈਗੀ ਆਬਾਦੀ ਔਰ ਕਮਰਚ ਦੀ ਕਰਾਈਓ ਤੇ ਅਸੀਂ ਆਪਾਂ ਬਰਾਨੀ ਦੀ ਕੀਮਤ ਕਿਉਂ ਲਈਏ ਠੀਕ ਨਹੀਂ ਜੀ ਇਸ ਕਰਕੇ ਸਾਡੇ ਨਾਲ ਬਹੁਤ ਜ਼ਿਆਦਾ ਤੱਕਾ ਹੋ ਰਿਹਾ ਆ ਅਸੀਂ ਮਤਲਬ ਸਰਕਾਰ ਦੇ ਕੋਲੋਂ ਇਹੀ ਡੀਸੀ ਮੈਡਮ ਕੋਲੋਂ ਸਾਰੇ ਅਫਸਰਾਂ ਕੋਲੋਂ ਇਹੀ ਬੇਨਤੀ ਕਰਦੇ ਆ ਕਿ ਜੋ ਸਾਡਾ ਮੁਆਵਜ਼ਾ ਬਣਦਾ ਆ ਸਾਨੂੰ ਉਹ ਦਿੱਤਾ ਜਾਵੇ ਅਸੀਂ ਇਹਨਾਂ ਦੇ ਰੋਡ ਬਣਨ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ڈالਨਾ ਚਾਹੁੰਦੇ ਅਸੀਂ ਕਹਿੰਨੇ ਆ ਵੀ ਜੋ ਸਾਡਾ ਮੁਆਵਜ਼ਾ ਜੋ ਸਾਡੀ ਜਿ رجسٹ ਜੇ ਕਿਸੇ ਨੇ ਆਵਾਦੀ ਦੀ ਕਿਰਾਇਆ ਤਾਂ ਉਹਨਾਂ ਨੂੰ ਆਵਾਦੀ ਦੀ ਕੀਮਤ ਦਿੱਤੀ ਜਾਵੇ ਜੇ ਕਿਸੇ ਨੇ ਕਮਰਸ ਦੀ ਕਿਰਾਇਆ ਤਾਂ ਕਮਰਸ ਦਿੱਤੀ ਜਾਵੇ ਜੇ ਕਿਸੇ ਦੀ ਬਰਾਂਡੀ ਤੁਸੀਂ ਉਹਦੇ ਹਿਸਾਬ ਨਾਲ ਦੇ ਦਿਓ ਕਿਉਂਕਿ ਹਰ ਇੱਕ ਦਾ ਮਨ ਜਿਹੜਾ ਦੁਖਦਾਇਆ ਕਿ ਅਸੀਂ ਆਪਣਾ ਐਨਾ ਰੁਜ਼ਗਾਰ ਬਣਾ ਕੇ ਹੁਣ ਅਸੀਂ ਕਿੱਥੇ ਜ ਉਹ ਤੇ ਸਗੀਤਾ ਸਾਡਾ ਗੁਰਦੁਆਰਾ ਸਾਹਿਬ ਥੋੜਾ ਦੂਰ ਹੈਗਾ